Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਸ਼ੇਅਰ ਕਰ ਦੇਣਾ, ਤੇ ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਸੀ, ਉਸ ਦੇ ਚਾਰ ਪੁੱਤਰ ਸੀ। ਚਾਰਾਂ ਪੁੱਤਰਾਂ ਦਾ ਵਿਆਹ ਕਰ ਲਿਆ ਸੀ। ਪਹਿਲਾਂ ਹਾਲਾਤ ਬੜੇ ਚੰਗੇ ਨਹੀਂ ਸਨ, ਪਹਿਲਾਂ ਘਰ ਤੰਗੀਆਂ ਹੀ ਤੰਗੀਆਂ ਚਲਦੀਆਂ ਸਨ, ਪਰ ਜਦੋਂ ਦੀ ਘਰ ਛੋਟੀ ਨੂੰਹ ਆਈ ਸੀ ਨਾ, ਤਾਂ ਦਾ ਘਰ ਵਿੱਚ ਨਾ ਤਾਂ ਲੜਾਈ ਝਗੜੇ ਸਨ ਤੇ ਨਾ ਹੀ ਤੰਗੀਆਂ ਪਰੇਸ਼ਾਨੀਆਂ ਸਨ। ਕੰਮਕਾਰ ਵਿੱਚ ਜਿਵੇਂ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਹੋਣ ਲੱਗ ਪਈ। ਕਹਿੰਦੇ ਜਿਸ ਕੰਮ ਵਿੱਚ ਹੱਥ ਪਾਉਂਦੇ ਸੀ ਉਹ ਕੰਮ ਅੱਗੇ ਹੀ ਵੱਧਦਾ ਜਾਂਦਾ ਸੀ। ਕਹਿੰਦੇ ਆ ਨਾ ਕਿ ਜਦੋਂ ਕੋਈ ਤਰੱਕੀ ਕਰਦਾ ਹੋਵੇ, ਅੱਗੇ ਵੱਧਦਾ ਹੋਵੇ, ਕਈ ਲੋਕ ਵੇਖ ਕੇ ਰਾਜ਼ੀ ਨਹੀਂ ਹੁੰਦੇ। ਐਵੇਂ ਹੀ ਉਹਨਾਂ ਨਾਲ ਸੀ। ਆਸੇ-ਪਾਸੇ ਦੇ ਲੋਕ ਕਹਿਣਾ ਵੀ ਪਹਿਲਾਂ ਤਾਂ ਕੋਈ ਨਾ ਕੋਈ ਇਹਨਾਂ ਘਰ ਲੜਾਈ ਝਗੜਾ ਹੋਇਆ ਕਰਦਾ ਸੀ, ਕੋਈ ਨਾ ਕੋਈ ਕਲੇਸ਼ ਰਹਿੰਦਾ ਸੀ, ਕੋਈ ਬਿਮਾਰ ਰਹਿੰਦਾ ਸੀ, ਤਾਂ ਇਹਨਾਂ ਨੂੰ ਕੋਈ ਨਾ ਕੋਈ ਘਾਟਾ ਹੋਇਆ ਹੀ ਰਹਿੰਦਾ ਸੀ। ਤੰਗੀ ਪਰੇਸ਼ਾਨੀ, ਇਹਨਾਂ ਦੇ ਘਰ ਦੇ ਹਾਲਾਤ ਮਾੜੇ ਸਨ। ਪਰ ਹੁਣ ਪਤਾ ਨਹੀਂ ਕਿਹੜਾ ਦੱਬਿਆ ਖਜ਼ਾਨਾ ਲੱਭਿਆ ਵੀ ਘਰ ਵਿੱਚ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਹੋਣ ਲੱਗ ਪਈ ਹੈ। ਕਹਿੰਦੇ ਜਿਵੇਂ ਇੱਕ ਬਿੱਛੂਆਂ ਨੂੰ ਨਾ ਇੱਕ ਮਨੁੱਖ ਫੜ ਕੇ ਨਾ ਕਿਤੇ ਲੈ ਕੇ ਜਾਂਦਾ ਪਿਆ ਸੀ। ਕਹਿੰਦੇ ਬਿੱਛੂਆਂ ਨੂੰ ਚੁੱਕਦਾ, ਡੱਬੇ 'ਚ ਪਾਈ ਜਾਂਦਾ, ਉੱਤੋਂ ਬੰਦ ਕਰ ਦਿੰਦਾ। ਕਹਿੰਦੇ ਬਿੱਛੂ ਨਾ ਉਸ ਤੋਂ ਬਾਹਰ ਨਿਕਲਣ ਦੇ ਯਤਨ ਕਰਦੇ। ਜਿਵੇਂ ਇੱਕ ਬਿੱਛੂ ਬਿੱਛੂ ਉੱਤੇ ਪਹੁੰਚ ਜਾਂਦਾ, ਦੂਜਾ ਉਸ ਦੀ ਲੱਤ ਫੜ ਕੇ ਤੇ ਥੱਲੇ ਖਿੱਚ ਲੈਂਦਾ। ਕਹਿੰਦੇ ਐਵੇਂ ਇੱਕ ਵੀ ਬਿੱਛੂ ਬਾਹਰ ਨਾ ਆ ਸਕਿਆ ਤੇ ਸਾਰੇ ਦੇ ਸਾਰਿਆਂ ਨੂੰ ਉਹਨੇ ਲਿਜਾ ਕੇ ਕਿਤੇ ਉਹਨਾਂ ਨੂੰ ਵੇਚ ਦਿੱਤਾ। ਵੀ ਐਵੇਂ ਜੇ ਇੱਕ ਇੱਕ ਕਰਕੇ ਬਾਹਰ ਆਉਂਦੇ ਸਾਰਿਆਂ ਦੀ ਜਾਨ ਬਚ ਜਾਣੀ ਸੀ, ਪਰ ਲੱਤਾਂ ਖਿੱਚਦੇ ਰਹੇ ਤੇ ਥੱਲੇ ਆ ਗਿਆ। ਕਹਿੰਦੇ ਐਵੇਂ ਹੁਣ ਜਿਹੜੇ ਉਹ ਮਨੁੱਖ ਸੀ ਵੀ ਉਹ ਚਾਰਾਂ ਜਿਹੜੇ ਚਾਰਾਂ ਦਾ ਪਿਓ ਸੀ, ਉਹਨਾਂ ਨੂੰ ਵੇਖ ਕੇ ਲੋਕੀ ਉਹਨਾਂ ਦੀਆਂ ਲੱਤਾਂ ਖਿੱਚਣ ਲੱਗੇ। ਕਹਿੰਦੇ ਸਾਰੇ ਜਣੇ ਇਕੱਠੇ ਹੋ ਕੇ ਤੇ ਪਿੰਡ ਦੇ ਪੰਡਤ ਦੇ ਕੋਲ ਗਏ ਤੇ ਕਹਿੰਦੇ, ਵੇਖ ਭਰਾਵਾ, ਪਹਿਲਾਂ ਉਹਨਾਂ ਦੇ ਘਰ ਕੋਈ ਬਿਮਾਰ ਹੁੰਦਾ ਸੀ, ਕੋਈ ਲੜਾਈ ਝਗੜਾ ਹੁੰਦਾ ਸੀ ਜਾਂ ਕਿਤੇ ਨਾ ਕਿਤੇ ਕੋਈ ਰੋਗ ਸੋਗ ਤੰਗੀ ਆਉਂਦੀ ਸੀ, ਤੈਨੂੰ ਸੱਦ ਕੇ ਲੈ ਕੇ ਜਾਂਦੇ ਸੀ। ਤੂੰ ਕੋਈ ਝਾੜ ਫੂਕ ਕਰਦਾ ਸੀ, ਤੈਨੂੰ ਵੀ ਚਾਰ ਪੈਸੇ ਬਣਦੇ ਸਨ ਤੇ ਉਹਦੇ ਘਰ ਦੀ ਸ਼ਾਂਤੀ ਆ ਜਾਂਦੀ ਸੀ। ਹੁਣ ਨਾ ਤਾਂ ਉਹਦੇ ਘਰ ਲੜਾਈ ਹੁੰਦੀ ਹੈ, ਨਾ ਹੀ ਉਹਦੇ ਘਰ ਕੋਈ ਰੋਗ ਹੁੰਦਾ ਹੈ, ਨਾ ਹੀ ਕੋਈ ਘਾਟਾ ਪੈਂਦਾ। ਐਵੇਂ ਤਾਂ ਤੈਨੂੰ ਘਰ ਘਰ ਹੀ ਨਹੀਂ ਸੱਦਣਾ ਤੇ ਉਹਨਾਂ ਦੇ ਘਰੋਂ ਹੀ ਤੇਰੇ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਉਹਨੇ ਜਦੋਂ ਇਹ ਗੱਲ ਸੁਣੀ, ਉਹਨੇ ਕਿਹਾ, ਗੱਲ ਤਾਂ ਤੁਸੀਂ ਠੀਕ ਕਹੀ ਹੈ, ਕੋਈ ਨਾ, ਮੈਂ ਕੱਲ੍ਹ ਨੂੰ ਉਹਨਾਂ ਦੇ ਘਰ ਜਾਣਾ। ਕਹਿੰਦੇ ਉਹ ਜਿਹੜਾ ਪੰਡਤ ਸੀ ਉਹ ਕਿਸੇ ਜੋਤਿਸ਼ ਵਿੱਦਿਆ ਵਾਲੇ ਦੇ ਕੋਲ ਗਿਆ, ਜਾ ਕੇ ਸਾਰੀ ਗੱਲਬਾਤ ਦੱਸੀ। ਉਹਨੇ ਅੱਖਾਂ ਬੰਦ ਕਰਕੇ ਕੁਝ ਸਮੇਂ ਬਾਅਦ ਅੱਖਾਂ ਖੋਲ੍ਹੀਆਂ, ਕਿਹਾ, ਉਹਨਾਂ ਦੀ ਜਿਹੜੀ ਛੋਟੀ ਨੂੰਹ ਹੈ ਨਾ, ਕਹਿੰਦੇ ਉਹਦੇ ਕੋਲ ਨਿਮਰਤਾ, ਦਇਆ ਭਾਵਨਾ ਤੇ ਪਿਆਰ ਦਾ ਗੁਣ ਹੈ, ਜਿਸ ਦੇ ਕਾਰਨ ਉਹਨਾਂ ਦੇ ਘਰ ਖੁਦ ਮਾਇਆ ਆ ਕੇ ਨਿਵਾਸ ਕਰਦੀ ਹੈ ਤੇ ਜਿੱਥੇ ਪਿਆਰ ਹੋਵੇ ਉੱਥੇ ਸਭ ਕੁਝ ਹੁੰਦਾ ਹੈ। ਕਹਿੰਦੇ ਫਿਰ ਇਹਨੂੰ ਦੱਸੋ ਵੀ ਇਹ ਸਾਰਾ ਕੁਝ ਕਿਵੇਂ ਭੰਗ ਹੋਵੇ। ਉਹਨੇ ਕਿਹਾ, ਉਹਨੂੰ ਕਹੀਂ ਆਪਣੇ ਖੇਤ ਦੇ ਵਿੱਚੋਂ ਇੱਕ ਹਰਾ ਵੱਡਾ ਸਾਰਾ ਬਾਂਸ ਲਿਆ ਕੇ ਤੇ ਤੈਨੂੰ ਦੇ ਦੇਣ। ਜਿਵੇਂ ਹਰਾ ਤੇਰੇ ਕੋਲ ਆਵੇਗਾ ਤੇ ਦੇਖੀਂ ਉਹਨਾਂ ਦੇ ਘਰ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਣਗੇ, ਜੋ ਤੂੰ ਚਾਹੁੰਦਾ ਹੈ ਉਹ ਹੋ ਜਾਵੇਗਾ। ਕਹਿੰਦਾ ਜੀ ਠੀਕ ਹੈ। ਅਗਲੇ ਦਿਨ ਲੰਘਦਾ ਲੰਘਦਾ ਉਹਨਾਂ ਦੇ ਕੋਲ ਗਿਆ, ਕਹਿੰਦਾ ਜੀ ਸੇਠ ਜੀ, ਵੀ ਮੈਨੂੰ ਨਾ ਇੱਕ ਬਾਂਸ ਦਾ ਡੰਡਾ ਚਾਹੀਦਾ, ਜੇਕਰ ਤੁਸੀਂ ਲਿਆ ਕੇ ਦੇ ਦਿਓ ਤੇ ਮੈਂ ਤੁਹਾਡਾ ਬਹੁਤ ਸ਼ੁਕਰਾਨਾ ਕਰਾਂਗਾ। ਕਹਿੰਦਾ ਜੀ ਕੋਈ ਨਾ, ਬੈਠ ਜਾਓ, ਮੈਂ ਹੁਣੇ ਪੁੱਤ ਨੂੰ ਭੇਜਦਾ। ਕਹਿੰਦੇ ਉਹਨੇ ਆਪਣੇ ਪੁੱਤ ਨੂੰ ਆਵਾਜ਼ ਲਗਾਈ ਵੀ ਖੇਤੋਂ ਜਾ ਕੇ ਹਰਿਆ ਬਾਂਸ ਲਿਆ ਕੇ ਦੇ ਦੇ, ਮੈਂ ਪੰਡਤ ਜੀ ਨੂੰ ਦੇਣਾ ਹੈ। ਇਹ ਗੱਲ ਉਸ ਦੀ ਨੂੰਹ ਨੇ ਸੁਣ ਲਈ। ਜਦੋਂ ਬਾਂਸ ਲੈ ਕੇ ਆਏ, ਉਹਨੇ ਜਿੰਨੇ ਪੱਤੇ ਲੱਗੇ ਸੀ ਸਾਰੇ ਤੋੜ ਕੇ ਘਰ ਵਿੱਚ ਗਾਂ ਜਿਹੜੀ ਖੜ੍ਹੀ ਸੀ ਉਸ ਨੂੰ ਖਵਾ ਦਿੱਤੇ, ਡੰਡਾ ਉਹਨੂੰ ਦੇ ਦਿੱਤਾ। ਹੁਣ ਉਹ ਪੰਡਤ ਨੇ ਦੋ ਮਹੀਨਿਆਂ ਦਾ ਇੰਤਜ਼ਾਰ ਕੀਤਾ, ਪਰ ਫਿਰ ਵੀ ਉਹ ਸੇਠ ਦੇ ਘਰ ਨਾ ਕੋਈ ਲੜਾਈ, ਨਾ ਝਗੜਾ, ਨਾ ਕੋਈ ਰੋਗ, ਨਾ ਹੀ ਘਾਟਾ ਪਿਆ। ਕਹਿੰਦੇ ਭੱਜਾ ਭੱਜਾ ਫਿਰ ਜੋਤਿਸ਼ ਵਿੱਦਿਆ ਵਾਲੇ ਕੋਲ ਗਿਆ। ਕਹਿੰਦੇ ਤੁਸੀਂ ਕਿਹਾ ਸੀ ਵੀ ਹਰਾ ਬਾਂਸ ਲੈ ਆਓ ਉਹਨਾਂ ਦੇ ਘਰੋਂ ਤੇ ਆਪ ਹੀ ਸਾਰਾ ਕੁਝ ਹੋ ਜਾਵੇਗਾ। ਕਹਿੰਦੇ ਹਰਿਆਲੀ ਤੇ ਉਹਨਾਂ ਦੇ ਘਰ ਦੀ ਖੋਹ ਲਿਆ ਸੀ, ਪਰ ਫਿਰ ਵੀ ਕੁਝ ਨਹੀਂ ਹੋਇਆ। ਅੱਗੋਂ ਉਹ ਜਿਹੜੇ ਜੋਤਿਸ਼ ਕਹਿੰਦੇ ਸਨ, ਮੈਂ ਤੈਨੂੰ ਕਿਹਾ ਸੀ ਵੀ ਉਹਨਾਂ ਦੀ ਛੋਟੀ ਨੂੰਹ ਦੇ ਕੋਲ ਨਿਮਰਤਾ, ਪਿਆਰ ਤੇ ਦਇਆ ਭਾਵਨਾ ਦੇ ਗੁਣ ਹਨ, ਤੇ ਜਿੱਥੇ ਇਹ ਹੋਵੇ ਉੱਥੇ ਪਿਆਰ ਹੀ ਪਿਆਰ ਵਾਸ ਕਰਦਾ ਹੈ, ਉੱਥੇ ਮਾਇਆ ਹੀ ਮਾਇਆ ਵਾਸ ਕਰਦੀ ਹੈ। ਪਰ ਹਾਂ, ਤੂੰ ਜਾ ਕੇ ਇੱਕ ਕੰਮ ਕਰ। ਉਹਨੇ ਉਹ ਬਾਂਸ, ਜਿਹੜਾ ਹਰਿਆ ਬਾਂਸ ਸੀ, ਉਹਦੇ ਪੱਤੇ ਗਾਂ ਨੂੰ ਦਿੱਤੇ ਸਨ, ਤੂੰ ਉਹ ਗਾਂ ਹੀ ਮੰਗ ਲਿਆ ਤੇ ਗਾਂ ਮੰਗ ਕੇ ਲਿਆਏਂਗਾ ਤੇ ਆਪੇ ਹੀ ਫਿਰ ਉਹਨਾਂ ਦੇ ਘਰ ਦੀ ਸੰਪੰਨਤਾ ਤੇਰੇ ਕੋਲ ਆ ਜਾਵੇਗੀ। ਹੁਣ ਉਹ ਜਾਂਦਾ, ਜਾ ਕੇ ਕਿਹਾ, ਜੀ ਸੇਠ ਜੀ, ਮੈਂ ਤੁਹਾਡੇ ਕੋਲ ਕੋਲ ਕੰਮ ਆਇਆ। ਮੇਰੀ ਨੂੰਹ ਨੂੰ ਇੱਕ ਪੁੱਤ ਦੀ ਦਾਤ ਪ੍ਰਾਪਤ ਹੋਈ ਹੈ। ਹੁਣ ਉਹਨੂੰ ਜਿਹੜੀ ਗਾਂ ਦਾ ਦੁੱਧ ਪੀਣਾ ਹੈ ਤੇ ਇੰਨੇ ਸਾਡੇ ਕੋਲ ਪੈਸੇ ਨਹੀਂ ਵੀ ਅਸੀਂ ਗਾਂ ਖਰੀਦ ਸਕੀਏ, ਤੇ ਜਿਹੜੀ ਗਾਂ ਹੈ ਉਹ ਇਹੀ ਚਾਹੀਦੀ ਹੈ ਜਿਹੜੀ ਤੁਹਾਡੇ ਕੋਲ ਗਾਂ ਹੈ। ਜੇਕਰ ਤੁਸੀਂ ਇਹ ਗਾਂ ਦੇ ਦਿਓ ਤੇ ਮੇਰੇ ਪੋਤਰੇ ਦੀ ਜਾਨ ਬਚੇਗੀ। ਹੁਣ ਉਹ ਕਹਿੰਦਾ, ਜੀ ਇਹ ਕਿਹੜੀ ਕੁ ਵੱਡੀ ਗੱਲ ਹੈ, ਤੁਸੀਂ ਗਾਂ ਲੈ ਜਾਓ। ਜਦੋਂ ਛੋਟੀ ਨੇ ਇਹ ਗੱਲ ਸੁਣੀ, ਉਹਨੇ ਕੀ ਕੀਤਾ ਵੀ ਆਪਣੇ ਉੱਤੇ ਲੈਣ ਵਾਲੀ ਚਾਦਰ ਜਿਹੜੀ ਸੀ, ਉਹ ਗਾਂ ਨੂੰ ਹੰਝੂ ਆਉਂਦੇ ਸਨ, ਹੰਝੂਆਂ ਨੂੰ ਉਸ ਦੇ ਨਾਲ ਸਾਫ਼ ਕਰਕੇ ਤੇ ਗਾਂ ਨੂੰ ਤੋਰ ਦਿੱਤਾ। ਉਸਨੇ ਦੋ ਮਹੀਨੇ ਦਾ ਇੰਤਜ਼ਾਰ ਕੀਤਾ, ਪਰ ਹਜੇ ਵੀ ਉਹਨਾਂ ਘਰ ਕੋਈ ਕਲਾ ਕਲੇਸ਼ ਕੁਝ ਨਹੀਂ ਸੀ ਹੈਗਾ। ਉਹ ਭੱਜਾ ਭੱਜਾ ਫਿਰ ਜੋਤਿਸ਼ ਕੋਲ ਗਿਆ, ਕਹਿੰਦਾ, ਜੀ ਦੋ ਮਹੀਨੇ ਬੀਤ ਗਏ, ਤੁਸੀਂ ਗਾਂ ਕਿਹਾ ਸੀ, ਮੈਂ ਉਹ ਵੀ ਲੈ ਕੇ ਆ ਗਿਆ ਹਾਂ, ਤੇ ਫਿਰ ਵੀ ਉਹਨਾਂ ਦੇ ਘਰ ਕੋਈ ਕਲਾ ਕਲੇਸ਼ ਨਹੀਂ ਹੈਗਾ। ਉਹ ਜੋਤਿਸ਼ ਨੇ ਫਿਰ ਅੱਖਾਂ ਬੰਦ ਕਰਕੇ ਕਿਹਾ ਵੀ ਜਿਹੜੀ ਗਾਂ ਸੀ ਉਹਦੇ ਜਿਹੜੇ ਹੰਝੂ ਨਿਕਲੇ ਸਨ ਨਾ ਅੰਮ੍ਰਿਤ ਸਮਾਨ, ਆਪਣੀ ਚਾਦਰ ਦੇ ਨਾਲ ਲਪੇਟ ਕੇ ਤੇ ਘਰ ਰੱਖ ਲਏ ਨੇ, ਜਾਂ ਚਾਦਰ ਮੰਗ ਕੇ ਲੈ ਆ ਤੇ ਫਿਰ ਆਪੇ ਸਭ ਕੁਝ ਹੋ ਜਾਵੇਗਾ। ਘਰ ਜਾਂਦਾ, ਕਹਿੰਦਾ, ਜੀ ਮੇਰੀ ਨੂੰ ਮੇਰੀ ਨੂੰਹ ਨੇ ਨਾਲ ਦੇ ਨਗਰ ਵਿੱਚ ਕੀਰਤਨ ਸੁਣਨ ਲਈ ਜਾਣਾ ਹੈ, ਉਹਦੇ ਲਈ ਤੁਹਾਡੀ ਨੂੰਹ ਦੀ ਚਾਦਰ ਚਾਹੀਦੀ ਹੈ। ਇੰਨੇ ਪੈਸੇ ਤੇ ਸਾਡੇ ਕੋਲ ਹੈ ਨਹੀਂ ਵੀ ਅਸੀਂ ਚਾਦਰ ਖਰੀਦ ਸਕੀਏ। ਉਹ ਆਪਣੀ ਨੂੰਹ ਦੇ ਕੋਲ ਜਾਂਦਾ। ਨੂੰਹ ਨੇ ਕਿਹਾ, ਜੀ ਇਹ ਕਿਹੜੀ ਇੱਕ ਵੱਡੀ ਗੱਲ ਹੁੰਦੀ ਹੈ, ਦੇ ਦਿੰਨੀ ਆ। ਉਹਨੇ ਉਹ ਚਾਦਰ ਦੇ ਧਾਗੇ ਤੋੜੇ, ਉਹਨੇ ਗੋਹ ਵੱਟ ਕੇ ਤੇ ਪਾਣੀ ਦੇ ਨਾਲ ਖਾ ਗਈ। ਹੁਣ ਉਹ ਚਾਦਰ ਲੈ ਕੇ ਚਲਾ ਗਿਆ। ਦੋ ਮਹੀਨੇ ਦਾ ਫਿਰ ਇੰਤਜ਼ਾਰ ਕੀਤਾ, ਪਰ ਕੋਈ ਕਲਾ ਕਲੇਸ਼ ਨਾ ਹੋਇਆ। ਕਹਿੰਦੇ ਭੱਜਾ ਭੱਜਾ ਫਿਰ ਜੋਤਿਸ਼ ਕੋਲ ਗਿਆ। ਜੋਤਿਸ਼ ਨੂੰ ਕਿਹਾ ਵੀ ਜਿੰਨੀਆਂ ਤੁਸੀਂ ਗੱਲਾਂ ਦੱਸੀਆਂ ਸਨ ਸਾਰਾ ਕੁਝ ਕਰ ਲਿਆ, ਪਰ ਉਹਨਾਂ ਘਰ ਕਲਾ ਕਲੇਸ਼ ਤੇ ਹੁੰਦਾ ਹੀ ਨਹੀਂ, ਕੋਈ ਬਿਮਾਰ ਹੁੰਦਾ ਹੀ ਨਹੀਂ, ਕੋਈ ਰੋਗ ਸੋਗ ਹੁੰਦਾ ਹੀ ਨਹੀਂ, ਕੋਈ ਘਾਟਾ ਨਹੀਂ ਹੁੰਦਾ। ਉਹ ਜੋਤਿਸ਼ ਨੇ ਕਿਹਾ, ਤੈਨੂੰ ਪਹਿਲਾਂ ਹੀ ਕਿਹਾ ਸੀ, ਜਿੱਥੇ ਨਿਮਰਤਾ ਹੋਵੇ, ਪਿਆਰ ਹੋਵੇ, ਦਇਆ ਭਾਵਨਾ ਦਾ ਗੁਣ ਹੋਵੇ, ਉੱਥੇ ਆਪੇ ਹੀ ਹਰ ਸਮੇਂ ਮਾਇਆ ਆ ਕੇ ਵਾਸ ਕਰਦੀ ਹੈ ਤੇ ਉੱਥੇ ਪਿਆਰ ਰਹਿੰਦਾ ਹੈ। ਕਹਿੰਦਾ ਜੀ ਫਿਰ ਕੀ ਕੀਤਾ ਜਾਵੇ? ਕਹਿੰਦੇ ਸਭ ਤੋਂ ਪਹਿਲਾਂ ਤੇ ਜੇ ਉਹਨਾਂ ਦੀ ਛੋਟੀ ਨੂੰਹ ਘਰੋਂ ਬਾਹਰ ਕੱਢ ਦੇਵੇ ਨਾ ਤਾਂ ਸਾਰਾ ਕੁਝ ਹੋ ਜਾਵੇਗਾ। ਇੱਕ ਗੱਲ ਯਾਦ ਰੱਖੀਂ, ਹੁਣ ਤੱਕ ਜਿੰਨੀ ਮੈਂ ਤੇਰੀ ਮਦਦ ਕਰਨੀ ਸੀ ਕਰ ਦਿੱਤੀ, ਅੱਜ ਤੋਂ ਬਾਅਦ ਤੂੰ ਮੇਰੇ ਕੋਲ ਨਾ ਆਈਂ। ਹੁਣ ਉਹ ਜਾਂਦਾ ਸੋਚਦਾ ਵੀ ਕੀ ਕੀਤਾ ਜਾਵੇ, ਨੂੰਹ ਨੂੰ ਬਾਹਰ ਕੱਢਿਆ ਜਾਵੇ। ਸਾਰੀ ਰਾਤ ਸੋਚ ਕੇ ਨਾ ਅੰਮ੍ਰਿਤ ਵੇਲੇ ਉੱਠ ਕੇ ਤੇ ਉਹਦੇ ਘਰ ਚਲਾ ਜਾਂਦਾ। ਕਹਿੰਦਾ ਦੇਖ ਸੇਠ, ਮੈਨੂੰ ਰਾਤ ਸੁਪਨਾ ਆਇਆ, ਮੈਂ ਤੈਨੂੰ ਦੱਸਣਾ ਤੇ ਨਹੀਂ ਸੀ ਚਾਹੁੰਦਾ, ਪਰ ਤੇਰੇ ਭਲੇ ਲਈ ਜਿਹੜੀ ਤੇਰੀ ਛੋਟੀ ਨੂੰਹ ਹੈ ਨਾ, ਸੁਪਨੇ ਦੇ ਵਿੱਚ ਮੈਨੂੰ ਆਪ ਆ ਕੇ ਮੈਨੂੰ ਦੱਸਿਆ ਗਿਆ ਕਿ ਵੀ ਤੇਰੀ ਛੋਟੀ ਨੂੰਹ ਤੁਹਾਡੇ ਤੇ ਇੰਨਾ ਵੱਡਾ ਘਾਟਾ ਲੈ ਕੇ ਆਵੇਗੀ ਵੀ ਤੇਰੀ ਸਾਰੀ ਧਨ ਸੰਪਤੀ ਲੁੱਟ ਲੁੱਟ ਜਾਏਗੀ। ਉਹ ਕਹਿੰਦਾ ਫਿਰ ਕੀ ਕਰਾਂ? ਕਹਿੰਦਾ ਛੋਟੀ ਨੂੰਹ ਨੂੰ ਘਰੋਂ ਬਾਹਰ ਕੱਢ ਦੋ। ਛੋਟੀ ਨੂੰਹ ਇਹ ਸਾਰੀਆਂ ਗੱਲਾਂ ਸੁਣਦੀ ਪਈ ਸੀ। ਉਹ ਗੱਲਾਂ ਸੁਣ ਕੇ ਤੇ ਕੋਲ ਆਈ ਕਿ ਪਿਤਾ ਜੀ, ਜੇਕਰ ਮੈਂ ਹੀ ਤੁਹਾਡੇ ਘਰ ਦਾ ਘਾਟਾ ਬਣਾਂਗੀ ਨਾ, ਤਾਂ ਮੈਂ ਇਹ ਘਰ ਹੀ ਛੱਡ ਕੇ ਚਲੀ ਜਾਂਦੀ ਹਾਂ। ਉਹ ਜਾਣ ਲੱਗਦੀ ਹੈ ਤੇ ਉਸ ਦਾ ਘਰ ਵਾਲਾ ਵੀ ਉਹਦੇ ਨਾਲ ਤੁਰ ਪੈਂਦਾ। ਦੋਨੋਂ ਜਣੇ ਚਲੇ ਜਾਂਦੇ ਨੇ। ਹੁਣ ਕੀ, ਉਹ ਤੇ ਉੱਥੇ ਜਾ ਕੇ ਨਗਰ ਵਿੱਚ ਛੋਟਾ ਮੋਟਾ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਹੌਲੀ ਹੌਲੀ ਉਹ ਉਸ ਵਿੱਚ ਵਾਧਾ ਕਰਕੇ ਤੇ ਉੱਥੇ ਹੀ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਦੇ ਨੇ। ਪਰ ਇੱਥੇ ਜਿਹੜੀਆਂ ਬਾਕੀ ਤਿੰਨ ਨੂੰਹਾਂ ਸਨ, ਉਹ ਆਪਸ ਵਿੱਚ ਕੰਮ ਨੂੰ ਲੈ ਕੇ, ਛੋਟੀ-ਛੋਟੀ ਗੱਲਾਂ ਨੂੰ ਲੈ ਕੇ ਕਲਾ ਕਲੇਸ਼ ਕਰਨ ਲੱਗੀਆਂ। ਜਦੋਂ ਉਹ ਲੜਦੀਆਂ ਸਨ ਤੇ ਆਪਸ ਵਿੱਚ ਜਿਹੜੇ ਮੁੰਡੇ ਉਹ ਵੀ ਲੜਨ ਲੱਗਦੇ। ਹੁਣ ਲੜ ਲੜ ਕੇ ਕੰਮ ਵੱਲ ਧਿਆਨ ਨਾ ਗਿਆ। ਹਰ ਸਮੇਂ ਕਲਾ ਕਲੇਸ਼ ਰਹਿਣਾ, ਕੰਮ ਦੇ ਵਿੱਚ ਘਾਟਾ ਹੋਣਾ, ਖੇਤਾਂ ਵਿੱਚ ਕਿਸੇ ਜਾਇਆ ਨਾ ਕਰਨਾ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਵਿਪਦਾ ਆ ਕੇ ਪਈ ਰਹਿਣੀ। ਕਹਿੰਦੇ ਹੌਲੀ ਹੌਲੀ ਮਾੜੇ ਦਿਨ ਆਉਣੇ ਸ਼ੁਰੂ ਹੋ ਗਏ। ਕਹਿੰਦੇ ਹੁਣ ਸੇਠ ਜਾਣ ਗਿਆ ਸੀ ਵੀ ਉਹ ਮੇਰੀ ਨੂੰਹ ਹੀ ਘਰ ਬਰਕਤ ਲੈ ਕੇ ਆਈ ਸੀ, ਉਹਦੇ ਕਾਰਨ ਸਾਡੇ ਘਰ ਵਿੱਚ ਪਿਆਰ ਤੇ ਸਤਿਕਾਰ ਬਣਿਆ ਸੀ ਤੇ ਉਹਦੇ ਨਾਲ ਹੀ ਬਰਕਤਾਂ ਸਨ। ਕਹਿੰਦੇ ਉਹ ਆਪਣੀ ਨੂੰਹ ਨੂੰ ਵਾਪਸ ਲੈਣ ਲਈ ਗਿਆ। ਕਹਿੰਦੇ ਜਦੋਂ ਉੱਥੇ ਗਿਆ ਤਾਂ ਉਹ ਨੂੰਹ ਨੂੰ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇ। ਨੂੰਹ ਨੇ ਕਿਹਾ, ਪਿਤਾ ਜੀ, ਜਦੋਂ ਮਨੁੱਖ ਧਨ ਤੋਂ ਵਧਣ ਲੱਗਦਾ ਹੈ ਨਾ, ਤੇ ਫਾਇਦਾ ਚੁੱਕਣ ਵਾਲੇ ਬੜੇ ਆਉਂਦੇ ਨੇ, ਸਲਾਹਾਂ ਦੇਣ ਵਾਲੇ ਬੜੇ ਆਉਂਦੇ ਨੇ, ਬਿਨਾਂ ਮੰਗੇ ਤੋਂ ਸਲਾਹਾਂ ਦੇਣ ਲੱਗ ਜਾਂਦੇ ਨੇ। ਜਦੋਂ ਮਨੁੱਖ ਬਿਨਾਂ ਮੰਗੇ ਦੇਣ ਵਾਲੀਆਂ ਸਲਾਹਾਂ ਵਿੱਚ ਫਸ ਗਿਆ ਨਾ, ਤਾਂ ਉਸਦਾ ਵਿਨਾਸ਼ ਹੋਣ ਲੱਗਦਾ ਹੈ। ਸਮਝਦਾਰੀ ਇਸ ਵਿੱਚ ਹੈ ਕਿ ਉਹ ਸੁਣੇ ਸਭ ਦੀ, ਪਰ ਕਰੇ ਉਹ ਜੋ ਉਸ ਦੇ ਹਿੱਤ ਵਿੱਚ ਸਹੀ ਹੋਵੇ। ਤੇ ਮਨੁੱਖ ਨੂੰ ਹਰ ਇੱਕ ਕੰਮ ਲਈ ਸਤਰਕ ਰਹਿਣਾ ਚਾਹੀਦਾ ਹੈ। ਮਨੁੱਖ ਦੀਆਂ ਆਪਣੀਆਂ ਗਲਤੀਆਂ ਕਰਕੇ ਆਪਾਂ ਦੁਖੀ ਰਹਿੰਦੇ ਹਾਂ। ਜੇਕਰ ਆਪਾਂ ਆਪਣੇ ਧਨ ਦੀ ਸੁਰੱਖਿਆ ਨਹੀਂ ਕਰਾਂਗੇ, ਲਾਪਰਵਾਹੀ ਵਰਤਾਂਗੇ, ਤਾਂ ਚੋਰ ਲੁਟੇਰੇ ਜਿਹੜੇ ਇਹ ਨਿਸ਼ਾਨਾ ਆਪਾਂ ਉਹਨਾਂ ਦੇ ਬਣਾਂਗੇ ਹੀ ਬਣਾਂਗੇ। ਇਸ ਵਿੱਚ ਆਪਾਂ ਦੂਜਿਆਂ ਨੂੰ ਦੋਸ਼ ਨਹੀਂ ਦੇ ਸਕਦੇ। ਆਪਣੇ ਕਰਮ ਤੇ ਵਿਸ਼ਵਾਸ ਕਰੋ ਤੇ ਕਰਮ ਫਲ ਜ਼ਰੂਰ ਦੇਣਗੇ। ਜਿਸ ਘਰ ਦਾ ਮੁਖੀ ਦੂਜਿਆਂ ਦੀਆਂ ਸਲਾਹਾਂ ਤੇ ਚੱਲਦਾ ਨਾ, ਉਹ ਛੇਤੀ ਪਤਨ ਦੀ ਰਾਹ ਤੇ ਚੱਲ ਪੈਂਦਾ। ਜੇਕਰ ਘਰ ਵਿੱਚ ਜਿੱਦੀ ਤੇ ਹਰ ਸ਼ੈ ਆਪਣੇ ਹਿਸਾਬ ਨਾਲ ਚਲਾਉਣਾ ਚਾਹ ਹੋਵੇ ਤੇ ਉਹ ਘਰ ਵੀ ਪੱਥਰ ਦੀ ਉਹ ਜਿਹੜੀ ਕਿਸ਼ਤੀ ਵਾਂਗ ਹੈ ਵੀ ਜਿਹਦਾ ਡੁੱਬਣਾ ਪਾਣੀ ਵਿੱਚ ਲਾਜ਼ਮੀ ਹੀ ਹੈ। ਜਿਸ ਘਰ ਦੀਆਂ ਬੀਬੀਆਂ ਹਰ ਸਮੇਂ ਜਿੱਦ ਤੇ ਗੁੱਸਾ ਕਰਦੀਆਂ ਨੇ ਨਾ, ਉੱਥੇ ਲੜਾਈ ਝਗੜੇ ਜ਼ਰੂਰ ਹੁੰਦੇ ਨੇ। ਇਸ ਕਰਕੇ ਜੋ ਘਰ ਦਾ ਮੁਖੀ ਦੂਜਿਆਂ ਦੀ ਸਲਾਹ ਮੰਨੇ, ਜਿਸ ਘਰ ਦਾ ਆਗੂ ਬੜਾ ਜ਼ਿਆਦਾ ਜਿੱਦੀ, ਕਹਿਣੇ ਦਾ ਭਾਵ ਕਿ ਆਪਣੀ ਜਿੱਦ ਨੂੰ ਪੁਗਾ ਕੇ ਨੁਕਸਾਨ ਵੀ ਕਰਦਾ ਹੋਵੇ। ਤੀਜਾ, ਜਿਹੜੀ ਬੀਬੀ ਜਿੱਦੀ ਤੇ ਗੁੱਸਾ ਕਰਦੀ ਹੋਵੇ, ਇਹ ਤਿੰਨ ਲੋਕੀ ਹਮੇਸ਼ਾ ਵਿਨਾਸ਼ ਦਾ ਕਾਰਨ ਬਣਦੇ ਹਨ। ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦੇਣਾ ਤੇ ਜਿਸ ਦਾ ਭਲਾ ਚਾਹੁੰਦੇ ਹੋ ਉਸ ਨੂੰ ਸ਼ੇਅਰ ਕਰ ਦੇਣਾ ਜੀ, ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ, ਤਾਂ ਕਿ ਉਹ ਵੀ ਇਸ ਤੋਂ ਸਿੱਖਿਆ ਲੈ ਕੇ ਆਪਣੇ ਘਰ ਦੇ ਕਲਾ ਕਲੇਸ਼, ਲੜਾਈ ਝਗੜਿਆਂ ਨੂੰ ਦੂਰ ਕਰ ਸਕਣ। ਤੇ ਜੇ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।